ਜ਼ਿੰਦਗੀ ਵਿੱਚ ਗੁਜ਼ਾਰਾ ਕਰਨ ਲਈ ਜੇਕਰ ਅਸੀਂ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹਾਂ, ਤਾਂ ਕਿਹੜੀਆਂ ਗੱਲਾਂ ਜਿਨ੍ਹਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ? ਬਹੁਤ ਤਰ੍ਹਾਂ ਦੇ ਕਾਰੋਬਾਰ ਅਸੀਂ ਕਰਦੇ ਹਾਂ। ਕਈ ਬਹੁਤ ਉੱਚ ਲੈਵਲ ਦੇ ਕਾਰੋਬਾਰ ਨੇ, ਕਈ ਮੀਡੀਅਮ ਤੌਰ ਤੇ ਕਾਰੋਬਾਰ ਨੇ, ਵੱਖ-ਵੱਖ ਤਰ੍ਹਾਂ ਦੇ ਕਾਰੋਬਾਰ ਆਪਾਂ ਕਰਦੇ ਹਾਂ। ਕਿ ਅਸੀਂ ਸੁਣਦੇ ਵੀ ਹਾਂ ਕਿ ਇਸ ਬੰਦੇ ਨੇ ਇਹ ਕੰਮ ਕੀਤਾ ਸੀ, ਇਸ ਬੰਦੇ ਨੇ ਇਹ ਕਾਰੋਬਾਰ ਕੀਤਾ ਸੀ, ਉਹ ਚੱਲਿਆ ਨਹੀਂ। ਇਸ ਬੰਦੇ ਨੇ ਇਹ ਕਾਰੋਬਾਰ ਕੀਤਾ, ਬਹੁਤ ਚੱਲਿਆ। ਜਦੋਂ ਵੀ ਅਸੀਂ ਕੋਈ ਕਾਰੋਬਾਰ ਸ਼ੁਰੂ ਕਰਨਾ ਹੈ, ਕੋਈ ਨਵਾਂ ਕੰਮ ਸ਼ੁਰੂ ਕਰਨਾ ਹੈ, ਤਾਂ ਉਹਦੇ ਲਈ ਕੁਝ ਗੱਲਾਂ ਦਾ ਸਾਨੂੰ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ ਬਣਦਾ। ਜੇ ਅਸੀਂ ਉਸ ਤੋਂ ਬਾਹਰ ਜਾ ਕੇ ਕੋਈ ਕਿਤੇ ਹੋਰ ਤਰ੍ਹਾਂ ਦਾ ਕਾਰੋਬਾਰ ਕਰਾਂਗੇ ਤਾਂ ਉਹ ਨਹੀਂ ਚੱਲੇਗਾ। ਇੰਨੇ ਸਥਾਪਿਤ ਹੋ ਜਾਂਦੇ ਆ, ਬਾਅਦ ਦੇ ਵਿੱਚ ਉਹਨਾਂ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਪੈਂਦੀ, ਆਪਣੀ ਦੁਕਾਨ ਦੀ ਕੋਈ ਐਡ ਕਰਨ ਦੀ ਲੋੜ ਵੀ ਨਹੀਂ ਪੈਂਦੀ, ਉਹਨਾਂ ਦੀਆਂ ਦੁਕਾਨਾਂ ਆਪਣੇ ਆਪ ਚੱਲਦੀਆਂ, ਲੋਕ ਉਹਨਾਂ ਕੋਲੇ ਜਾਂਦੇ ਨੇ। ਦੇਖਿਆ ਕਿ ਉਹਨਾਂ ਕੋਲੇ ਸਮਾਨ ਹੈ ਜਿਹੜਾ ਉਹ ਖਤਮ ਹੋ ਜਾਂਦਾ, ਪਰ ਲੋਕਾਂ ਦਾ ਗਾਹਕ ਹੈ ਜਿਹੜਾ ਉਹਨਾਂ ਕੋਲੇ ਖਤਮ ਨਹੀਂ ਹੁੰਦਾ। ਜ਼ਿੰਦਗੀ ਵਿੱਚ ਗੁਜ਼ਾਰਾ ਕਰਨ ਲਈ ਜੇਕਰ ਅਸੀਂ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹਾਂ, ਤਾਂ ਕਿਹੜੀਆਂ ਗੱਲਾਂ ਜਿਨ੍ਹਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ? ਮੈਂ ਜਗਜੀਵਨ ਸਿੰਘ ਆਲੀਕੇ। ਜੇਕਰ ਤੁਸੀਂ ਦੋਸਤੋ ਚੈਨਲ ਨਾਲ ਨਵੇਂ ਜੁੜੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਫੋਲੋ ਕਰ ਲਓ। ਕੋਈ ਵੀ ਕਾਰੋਬਾਰ ਜਦੋਂ ਅਸੀਂ ਸ਼ੁਰੂ ਕਰਨਾ ਹੈ, ਜ਼ਿੰਦਗੀ ਵਿੱਚ ਗੁਜ਼ਾਰਾ ਕਰਨ ਵਾਸਤੇ ਬਹੁਤ ਤਰ੍ਹਾਂ ਦੇ ਕਾਰੋਬਾਰ ਅਸੀਂ ਕਰਦੇ ਹਾਂ। ਕਈ ਬਹੁਤ ਉੱਚ ਲੈਵਲ ਦੇ ਕਾਰੋਬਾਰ ਨੇ, ਕਈ ਮੀਡੀਅਮ ਤੌਰ ਤੇ ਕਾਰੋਬਾਰ ਨੇ, ਵੱਖ-ਵੱਖ ਤਰ੍ਹਾਂ ਦੇ ਕਾਰੋਬਾਰ ਆਪਾਂ ਕਰਦੇ ਹਾਂ। ਤਾਂ ਜਦੋਂ ਵੀ ਅਸੀਂ ਕੋਈ ਕੰਮ ਸ਼ੁਰੂ ਕਰਨਾ ਹੈ ਤਾਂ ਉਹਦੇ ਲਈ ਕੁਝ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਆਮ ਤੌਰ ਤੇ ਸਮਾਜ ਦੇ ਵਿੱਚ ਵਿਚਰਦੇ ਹਾਂ, ਅਸੀਂ ਇਹ ਦੇਖਦੇ ਹਾਂ ਕਿ ਅਸੀਂ ਸੁਣਦੇ ਵੀ ਹਾਂ ਕਿ ਇਸ ਬੰਦੇ ਨੇ ਇਹ ਕੰਮ ਕੀਤਾ ਸੀ, ਇਸ ਬੰਦੇ ਨੇ ਇਹ ਕਾਰੋਬਾਰ ਕੀਤਾ ਸੀ, ਉਹ ਚੱਲਿਆ ਨਹੀਂ। ਇਸ ਬੰਦੇ ਨੇ ਇਹ ਕਾਰੋਬਾਰ ਕੀਤਾ, ਬਹੁਤ ਚੱਲਿਆ। ਤਾਂ ਕੁਛ ਤਾਂ ਕਾਰਨ ਹੋਣਗੇ ਨਾ, ਜਿਹਦੇ ਕਾਰਨ ਇੰਨਾ ਵੱਡੀਆਂ ਸਟੇਟਮੈਂਟ ਆਪਾਂ ਕਹਿੰਦੇ ਆ ਕਿ ਇੱਕ ਬਹੁਤ ਚੱਲਿਆ, ਇੱਕ ਬਿਲਕੁਲ ਨਹੀਂ ਚੱਲਿਆ। ਤਾਂ ਜਦੋਂ ਵੀ ਅਸੀਂ ਕੋਈ ਕਾਰੋਬਾਰ ਸ਼ੁਰੂ ਕਰਨਾ ਹੈ, ਕੋਈ ਨਵਾਂ ਕੰਮ ਸ਼ੁਰੂ ਕਰਨਾ ਹੈ, ਤਾਂ ਉਹਦੇ ਲਈ ਕੁਝ ਗੱਲਾਂ ਦਾ ਸਾਨੂੰ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ ਬਣਦਾ ਹੈ। ਤਾਂ ਜਿਹਦੇ ਵਿੱਚ ਸਭ ਤੋਂ ਪਹਿਲੀ ਗੱਲ ਆ ਜਾਂਦੀ ਹੈ ਕਿ ਸਭ ਤੋਂ ਪਹਿਲੀ ਗੱਲ ਤਾਂ ਸਾਡੀ ਕਾਰੋਬਾਰ ਲਈ ਲੋਕੇਸ਼ਨ, ਥਾਂ ਜਿਹੜੀ ਅਸੀਂ ਚੋਣ ਕਰਨੀ ਹੈ, ਉਹ ਤੇ ਸਾਨੂੰ ਬਹੁਤ ਧਿਆਨ ਦੇਣਾ ਚਾਹੀਦਾ ਹੈ ਕਿ ਜਿਸ ਤਰ੍ਹਾਂ ਦਾ ਕਾਰੋਬਾਰ ਅਸੀਂ, ਜਿਸ ਤਰ੍ਹਾਂ ਦਾ ਕੰਮ ਕਰਨਾ ਹੈ, ਉਸ ਤਰ੍ਹਾਂ ਦੀ ਲੋਕੇਸ਼ਨ ਅਸੀਂ ਸਿਲੈਕਟ ਕਰੀਏ, ਉਸ ਤਰ੍ਹਾਂ ਦੀ ਲੋਕੇਸ਼ਨ ਚੁਣੀਏ ਜਿਸ ਤਰ੍ਹਾਂ ਦੀ ਉੱਥੇ ਮਾਰਕੀਟ ਹੈ।
ਜੇ ਅਸੀਂ ਉਸ ਤੋਂ ਬਾਹਰ ਜਾ ਕੇ ਕੋਈ ਕਿਤੇ ਹੋਰ ਤਰ੍ਹਾਂ ਦਾ ਕਾਰੋਬਾਰ ਕਰਾਂਗੇ ਤਾਂ ਉਹ ਨਹੀਂ ਚੱਲੇਗਾ। ਇਸ ਲਈ ਸਭ ਤੋਂ ਮੇਨ ਗੱਲ ਅਸੀਂ ਇਸ ਗੱਲ ਤੇ ਜਿਹੜਾ ਧਿਆਨ ਹੈ ਉਹ ਦਈਏ ਕਿ ਵਧੀਆ ਲੋਕੇਸ਼ਨ, ਜਿਸ ਤਰ੍ਹਾਂ ਦੇ ਸਾਡੇ ਜੋ ਜੋ ਵੀ ਚੀਜ਼ ਅਸੀਂ ਉੱਥੇ ਵੇਚਣੀ ਚਾਹੁੰਦੇ ਹਾਂ, ਕਿਸੇ ਵੀ ਤਰ੍ਹਾਂ ਦੀ ਉੱਥੇ ਕੋਈ ਸ਼ੁਰੂ ਕਰਨਾ ਚਾਹੁੰਦੇ ਹਾਂ, ਤਾਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਇੱਥੇ ਇਸ ਤਰ੍ਹਾਂ ਦੀ ਸਾਡੀ ਚੀਜ਼ ਦੀ ਜਿਹੜੀ ਵਿਕਰੀ ਹੈ ਉਹ ਹੈ ਜਾਂ ਆਸੇ-ਪਾਸੇ ਉਸ ਤਰ੍ਹਾਂ ਦਾ ਸਿਸਟਮ ਹੈ ਜਾਂ ਨਹੀਂ ਹੈ। ਇਸ ਗੱਲ ਦਾ ਅਸੀਂ ਖਿਆਲ ਰੱਖੀਏ। ਦੂਜਾ ਨੰਬਰ ਹੈ ਸਾਡੀ ਹਾਜ਼ਰੀ। ਆਮ ਤੌਰ ਤੇ ਲੋਕ ਇਸ ਗੱਲ ਨੂੰ ਬਹੁਤ ਦੇਖਦੇ ਨੇ ਕਿ ਕੋਈ ਵੀ ਦੁਕਾਨਦਾਰ ਬੰਦਾ ਜੇ ਉਹ ਦੁਕਾਨ ਤੇ ਹਾਜ਼ਰ ਹੈ ਤਾਂ ਉਸ ਦਾ ਕਾਰੋਬਾਰ ਵਧੀਆ ਚੱਲਦਾ। ਜੇ ਅਸੀਂ ਹਾਜ਼ਰ ਨਹੀਂ ਰਹਿੰਦੇ ਤਾਂ ਵੀ ਸਾਡਾ ਕਾਰੋਬਾਰ ਪਿੱਛੇ ਵੱਲ ਜਾਂਦਾ ਹੈ। ਦੂਜਾ ਕੰਮ ਸਾਡਾ ਕਿ ਅਸੀਂ ਹਰ ਸਮੇਂ ਆਪਣੇ ਕਾਰੋਬਾਰ ਤੇ, ਆਪਣੇ ਕੰਮ ਤੇ, ਆਪਣੀ ਦੁਕਾਨ ਤੇ ਹਾਜ਼ਰ ਰਹੀਏ, ਇਹ ਬਹੁਤ ਜ਼ਰੂਰੀ ਹੈ। ਤੀਜੀ ਗੱਲ ਹੈ ਕੁਆਲਿਟੀ, ਗੁਣਵੱਤਾ। ਮੰਨਦੇ ਹਾਂ ਕਿ ਕੁਆਲਿਟੀ, ਗੁਣਵੱਤਾ ਨੂੰ ਸਥਾਪਿਤ ਹੋਣ ਤੇ ਟਾਈਮ ਤਾਂ ਲੱਗਦਾ ਹੈ, ਕੁਝ ਸਾਲ ਲੱਗ ਜਾਂਦੇ ਆ, ਕੁਝ ਸਮਾਂ ਲੱਗ ਜਾਂਦਾ ਜ਼ਰੂਰ ਕੁਆਲਿਟੀ ਨੂੰ ਲੋਕਾਂ ਦੇ ਵਿੱਚ ਇਹ ਗੱਲ ਬਣਾਉਣ ਤੇ ਕਿ ਉੱਥੇ ਕੁਆਲਿਟੀ ਦਾ ਸਮਾਨ ਮਿਲਦਾ ਹੈ। ਪਰ ਇੱਕ ਗੱਲ ਪੱਕੀ ਹੈ ਕਿ ਜਦੋਂ ਤੁਸੀਂ ਸਥਾਪਿਤ ਹੋ ਗਏ, ਤੁਸੀਂ ਦੇਖਿਆ ਹੋਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਆਏ ਹੋਣਗੇ, ਇਸ ਤਰ੍ਹਾਂ ਦੇ ਕਾਰੋਬਾਰੀ ਆਏ ਹੋਣਗੇ ਜਿਨ੍ਹਾਂ ਕੋਲੇ ਕੁਆਲਿਟੀ ਹੁੰਦੀ ਹੈ, ਜਿਨ੍ਹਾਂ ਦੀ ਦੁਕਾਨ ਤੇ ਕੁਆਲਿਟੀ ਦਾ ਸਮਾਨ ਮਿਲਦਾ ਹੈ, ਤਾਂ ਉਹ ਇੰਨੇ ਸਥਾਪਿਤ ਹੋ ਜਾਂਦੇ ਆ, ਬਾਅਦ ਦੇ ਵਿੱਚ ਉਹਨਾਂ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਪੈਂਦੀ, ਆਪਣੀ ਦੁਕਾਨ ਦੀ ਕੋਈ ਐਡ ਕਰਨ ਦੀ ਲੋੜ ਵੀ ਨਹੀਂ ਪੈਂਦੀ, ਉਹਨਾਂ ਦੀਆਂ ਦੁਕਾਨਾਂ ਆਪਣੇ ਆਪ ਚੱਲਦੀਆਂ, ਲੋਕ ਉਹਨਾਂ ਕੋਲੇ ਜਾਂਦੇ ਨੇ। ਕਈ ਵਾਰ ਤਾਂ ਐਸਾ ਵੀ ਦੇਖਿਆ ਕਿ ਉਹਨਾਂ ਕੋਲੇ ਸਮਾਨ ਹੈ ਜਿਹੜਾ ਉਹ ਖਤਮ ਹੋ ਜਾਂਦਾ, ਪਰ ਲੋਕਾਂ ਦਾ ਗਾਹਕ ਹੈ ਜਿਹੜਾ ਉਹਨਾਂ ਕੋਲੇ ਖਤਮ ਨਹੀਂ ਹੁੰਦਾ। ਇਹ ਕੁਆਲਿਟੀ ਦੀ ਗੱਲ ਹੁੰਦੀ ਹੈ। ਇਸ ਲਈ ਇਹ ਕੁਝ ਮੁੱਢਲੀਆਂ ਗੱਲਾਂ ਜਿਹੜੀਆਂ ਸਾਨੂੰ ਧਿਆਨ ਰੱਖਣੀਆਂ ਚਾਹੀਦੀਆਂ ਕੋਈ ਵੀ ਕਾਰੋਬਾਰ ਸਥਾਪਿਤ ਕਰਨ ਵਾਸਤੇ, ਤਾਂ ਜੇ ਅਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਜ਼ਰੂਰ ਅਸੀਂ ਆਪਣੇ ਕਾਰੋਬਾਰ ਦੇ ਵਿੱਚ ਸਫਲ ਹੋਵਾਂਗੇ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਬਹੁਤ ਬਹੁਤ ਧੰਨਵਾਦ।